CNC work ਵਾਲੇ ਪੱਲੇ ਵੀ ਤੁਹਾਡੇ ਵਾਸਤੇ ਆਪਾਂ ਲੈ ਕੇ ਆ ਗਏ। ਜਿਹੜਾ ਪੱਲਾ ਇਹ ਟੋਟਲੀ ਸਾਗਵਾਨ ਦਾ ਪੱਲਾ ਹੈ। ਇਹਦੇ ਵਿੱਚ ਕੋਈ ਵੀ ਕਿਸੇ ਲੱਕੜ ਦੀ ਮਿਕਸਿੰਗ ਨਹੀਂ ਹੈਗੀ, ਕੋਈ ਪਲਾਈ ਨਹੀਂ ਹੈਗੀ, ਕੋਈ ਕੁਝ ਹੋਰ ਨਹੀਂ ਹੈਗਾ। ਇਹਦੇ ਵਿੱਚ ਤੁਸੀਂ ਐ ਮੰਨ ਕੇ ਚੱਲੋ ਵੀ ਜੇ ਆਪਾਂ ਇਹਦੇ ਰੇਟ ਦੀ ਗੱਲ ਕਰੀਏ ਨਾ, ਤੁਸੀਂ ਮਾਰਕੀਟ ਦੇ ਵਿੱਚ ਜਿੱਥੋਂ ਮਰਜ਼ੀ ਪੂਰੇ ਪੰਜਾਬ ਕੀ ਪੂਰੇ ਇੰਡੀਆ 'ਚੋਂ ਪਤਾ ਕਰਕੇ ਆ ਜਿਓ, ਜੇ ਇਹਦੇ ਨਾਲ ਦਾ ਤੁਹਾਨੂੰ ਰੇਟ ਕੋਈ ਦੇ ਦੇ ਤਾਂ ਮੈਂ ਤੁਹਾਨੂੰ ਸਾਰੀ ਕੋਠੀ ਦਾ ਮਾਲ ਆ ਜਿਹੜਾ ਉਹ ਫ੍ਰੀ ਦੇ ਦਾਂਗਾ। ਜੰਮੂ ਕੈਲ ਦਾ ਪੱਲਾ, ਸਾਰਾ ਜਿਹੜਾ ਪੱਲਾ ਇਹ ਇੱਕ ਲੱਕੜ ਦੇ ਵਿੱਚ ਬਣਿਆ ਹੋਇਆ, ਕੋਈ ਇਹਦੇ ਵਿੱਚ ਜੋੜ ਨਹੀਂ ਹੈਗਾ, ਸਾਰਾ ਮਸ਼ੀਨੀ ਕੰਮ ਹੋਇਆ ਹੋਇਆ। ਤਾਂ ਇਹਦੀ ਮਾਰਕੀਟ ਦੀ ਰੇਟ ਗੱਲ ਕਰੀਏ ਤਾਂ ਆਪਾਂ ਘੱਟੋ ਘੱਟ 800 ਤੋਂ 900 ਰੁਪਏ ਸਕੁਅਰ ਫੁੱਟ ਦਾ ਰੇਟ ਹੈ ਜੀ। ਆਪਾਂ ਅੱਜ ਸਿਰਫ ਔਰ ਸਿਰਫ ਵਿਸਾਖੀ ਕਰਕੇ ਤੁਹਾਨੂੰ ਇਹ ਪੱਲਾ 14 ਤੱਕ ਸਿਰਫ ਔਰ ਸਿਰਫ 450 ਰੁਪਏ ਸਕੁਅਰ ਫੁੱਟ ਦੇ ਵਿੱਚ ਦੇ ਦੇਣਾ ਜੀ।
ਅੱਧੋ ਅੱਧ ਦਾ ਫਰਕ ਪਾਤਾ ਜੀ।
ਮੈਮ, ਅੱਧੋ ਅੱਧ ਦਾ ਰੇਟ ਹੈ ਜੀ। ਇਹਦੇ ਵਿੱਚ ਘੱਟੋ ਘੱਟ ਇੱਕ ਹੋਰ ਆਫਰ ਤੁਹਾਨੂੰ ਦੱਸਦਾ, 5 ਤੋਂ 700 ਡਿਜ਼ਾਈਨ ਹੈ, ਜਿਹੜਾ ਮਰਜ਼ੀ ਤੁਸੀਂ ਡਿਜ਼ਾਈਨ ਲੈ ਸਕਦੇ ਹੋ ਸਾਡੇ।
700 ਡਿਜ਼ਾਈਨ ਅਵੇਲੇਬਲ ਹੈ ਵੀ ਹੈ ਇੱਥੇ?
ਮੈਂ ਕਹਿਣਾ ਜੀ ਤੁਸੀਂ ਡਿਜ਼ਾਈਨ ਦੇਖਦੇ ਦੇਖਦੇ ਥੱਕ ਜਾਓਗੇ, ਪਰ ਅਸੀਂ ਤੁਹਾਨੂੰ ਸੈਂਡ ਕਰਦੇ ਨਹੀਂ ਥੱਕਣਾ ਹੈ। ਦਿਲਿਆਂ ਵਾਲਾ ਪੱਲਾ ਹੈ, ਕਲਮਾਂ ਲਾਈਆਂ ਹੋਈਆਂ ਨੇ, ਕੋਈ ਵੀ ਚੀਜ਼ ਇਹਦੇ ਵਿੱਚ ਆਰਟੀਫੀਸ਼ੀਅਲ ਨਹੀਂ ਲੱਗੀ ਹੋਈ, ਟੋਟਲ ਇੱਕੋ ਹੀ ਲੱਕੜ ਦਾ ਪੱਲਾ ਬਣਿਆ ਹੋਇਆ ਸਾਗਵਾਨ ਦਾ।
ਜੀ।
ਸਾਗਵਾਨ ਦੀ ਗੱਲ ਕਰੀਏ ਤਾਂ ਇਹ ਬ੍ਰਾਜ਼ੀਲ ਦੀ ਸੁਡਾਨ ਦੀ ਆਪਣੇ ਕੋਲੇ ਸਾਗਵਾਨ ਹੁੰਦੀ ਆ। ਚੰਡੀਗੜ੍ਹ ਦਾ ਇਹ, ਜਿੱਥੇ ਵੀ ਤੁਸੀਂ ਚੰਡੀਗੜ੍ਹ ਜਾਓਗੇ, ਚੰਡੀਗੜ੍ਹ ਮੋਹਾਲੀ ਚਲੇ ਜਾਓ, ਮਹਿੰਗੇ ਮਹਿੰਗੇ ਜਿਹੜੇ ਵਿਲੇ ਬਣੇ ਹੋਏ ਨੇ, ਕੋਠੀਆਂ ਬਣੀਆਂ ਹੋਈਆਂ ਨੇ, ਤੁਹਾਨੂੰ ਉਹਦੇ ਵਿੱਚ ਇਹੀ ਕਲਰ, ਇਹੀ ਪੱਲਾ ਸੇਮ ਟੂ ਸੇਮ ਮਿਲੂਗਾ।
ਜੀ।
ਜੀ।
ਤੇ ਬਾਹਰੋਂ ਰੇਟ ਦੀ ਗੱਲ ਕਰੀਏ ਤੇ ਕਿੰਨੇ ਦਾ ਤੇ ਆਪਣੇ ਕੋਲੇ ਕਿੰਨੇ ਦਾ?
ਚੰਡੀਗੜ੍ਹ ਮੋਹਾਲੀ ਰੇਟ ਦੀ ਗੱਲ ਕਰੀਏ ਤਾਂ 12-1200 ਰੁਪਏ ਸਕੁਅਰ ਫੁੱਟ ਦਾ ਰੇਟ ਹੈ ਜੀ। ਮੈਂ ਆਪ ਪਤਾ ਕੀਤਾ ਹੋਇਆ, ਮੈਂ ਤੁਹਾਨੂੰ ਦਿਖਾ ਦੂੰਗਾ। ਪਰ ਆਪਾਂ ਤੁਹਾਨੂੰ ਬਿਨਾਂ ਪਾਲਿਸ਼ ਤੋਂ ਸਿਰਫ ਔਰ ਸਿਰਫ ਪਿਓਰ ਸਾਗਵਾਨ ਦਾ ਪੱਲਾ 500 ਰੁਪਏ ਸਕੁਅਰ ਫੁੱਟ ਦੇ ਵਿੱਚ ਦੇ ਦੇਣਾ ਜੀ।
500?
500 ਰੁਪਏ ਸਕੁਅਰ ਫੁੱਟ ਜੀ। ਪੂਰੇ ਇੰਡੀਆ 'ਚ ਪਤਾ ਕਰ ਲਿਓ, ਜੇ ਇਹ ਰੇਟ ਕਿਤੇ ਵੀ ਮਿਲ ਜੇ ਤਾਂ ਆਪਣੀ ਜ਼ਿੰਮੇਵਾਰੀ ਹੈ ਜੀ।
ਮਤਲਬ ਕਿ ਅੱਧ ਨਾਲੋਂ ਵੀ ਘਟਾਤਾ, 1200 ਦਾ ਅੱਧ ਹੁੰਦਾ 600, ਤੇ ਇਹਨਾਂ ਨੇ ਤਾਂ ਉਹ ਵੀ ਜਮੀ ਲੈਸ ਕਰਤਾ ਜੀ।
ਜੀ, ਬਾਕੀ ਤੁਸੀਂ ਪੱਲੇ ਦੀ ਫਿਨਿਸ਼ਿੰਗ ਦੇਖ ਸਕਦੇ ਹੋ, ਪੱਲੇ ਦਾ ਸਾਰਾ ਜਿੰਨਾ ਵੀ ਆਪਣੀ ਬਣਵਾਈ ਆ, ਬਣਤਰ ਬਣੀ ਹੋਈ ਆ, ਉਹ ਸਾਰੀ ਚੈੱਕ ਕਰ ਸਕਦੇ ਹੋ। ਪੂਰੀ ਸਫਾਈ ਦੇ ਵਿੱਚ ਕਲਮਾਂ ਵਾਲਾ ਪੱਲਾ, ਜਿਹੜਾ ਅੱਜ ਤੋਂ 50 ਸਾਲ ਮਿਸਤਰੀ ਬਣਾਉਂਦੇ ਸੀ ਪਹਿਲਾਂ, ਉਸ ਹਿਸਾਬ ਨਾਲ ਇਹ ਪੱਲਾ ਬਣਿਆ। ਤੇ ਗਲੋਸੀ ਸਨਮਾਈਕਾ ਲਿਆ ਏ, ਗਲੋਸੀ ਸ਼ੀਟ ਲੱਗੀ ਹੈ, ਡਿਜ਼ਾਈਨ ਜਿਹੜਾ ਮਰਜ਼ੀ, ਕਲਰ ਜਿਹੜਾ ਮਰਜ਼ੀ। ਬਾਹਰੋਂ ਗੱਲ ਕਰੀਏ ਤਾਂ ਘੱਟੋ ਘੱਟ 250 ਤੋਂ 300 ਰੁਪਏ ਸਕੁਅਰ ਫੁੱਟ ਆ। ਆਪਣੇ ਕੋਲ ਸਿਰਫ 135 ਰੁਪਏ ਸਕੁਅਰ ਫੁੱਟ ਦੇ ਵਿੱਚ 7 ਇੰਚ ਦਾ ਪੱਲਾ ਮੇਰੇ ਤੋਂ 2800 ਰੁਪਏ ਦਾ ਲੈ ਜਾਓ, 10 ਸਾਲ ਦੀ ਗਾਰੰਟੀ।